ਆਓ ਚਾਹ ਪੀਨੇ ਹਾਂ। ਚਾਹ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਹ ਗੱਲਬਾਤ ਲਿਖ ਰਹੇ ਨੇ ਹਰਪ੍ਰੀਤ Harpreet Singh Swatch ਹੁਣੀ। ਬਹੁਤ ਬਹੁਤ ਧੰਨਵਾਦ ਸਹਿਤ ਹੈ। ਹਰਪ੍ਰੀਤ Swatch ਜੀ ਲਿਖਦੇ ਨੇ, ਆਓ ਚਾਹ ਪੀਨੇ ਹਾਂ ਤੇ ਮੈਂ ਤੁਹਾਡਾ ਦੋਸਤ Bhupinder Bharaj. ਅਜੋਕੇ ਸਮਾਜਿਕ ਜੀਵਨ ਦੇ ਵਿੱਚ ਚਾਹ ਜਿਹੜਾ ਹੈ, ਚਾਹ ਜਿਹੜੀ ਹੈ ਸ਼ਿਸ਼ਟਾਚਾਰ ਦਾ ਇੱਕ ਅਹਿਮ ਅੰਗ ਬਣ ਚੁੱਕੀ ਹੈ। ਘਰ ਆਏ ਮਹਿਮਾਨਾਂ ਨੂੰ ਚਾਹ ਪਿਲਾਉਣਾ ਮਹਿਮਾਨ ਨਿਵਾਜ਼ੀ ਦਾ ਮੁੱਢਲਾ ਅਸੂਲ ਬਣ ਗਿਆ। ਸਿਹਤ ਅਤੇ ਸਵਾਦ ਦੇ ਅਨੁਸਾਰ ਚਾਹ ਦੀਆਂ ਵੱਖ-ਵੱਖ ਕਿਸਮਾਂ ਅੱਜ ਮਾਰਕੀਟ ਦੇ ਵਿੱਚ ਉਪਲਬਧ ਨੇ। ਪੇਂਡੂ ਸੱਭਿਆਚਾਰ ਦੇ ਵਿੱਚ ਤਾਂ ਚੁੱਲ੍ਹੇ ਤੋਂ ਚਾਹ ਦਾ ਪਤੀਲਾ ਸਾਰਾ ਦਿਨ ਉਤਰਦਾ ਹੀ ਨਹੀਂ। ਸ਼ਹਿਰੀ ਸੱਭਿਆਚਾਰ ਦੇ ਵਿੱਚ ਸੜਕਾਂ ਦੇ ਉੱਤੇ ਥਾਂ-ਥਾਂ ਚਾਹ ਦੇ ਸਟਾਲ ਆਮ ਹੀ ਮਿਲ ਜਾਂਦੇ ਹੈ। ਇੱਕ ਬਟਾ ਦੋ ਓਏ। ਉਂਝ ਤਾਂ ਸਾਡੇ ਦੇਸ਼ ਦੇ ਹਰ ਰਾਜ ਦੇ ਲੋਕਾਂ ਦਾ ਖਾਣ ਪੀਣ ਵੱਖੋ ਵੱਖਰਾ ਹੈ, ਪਰ ਚਾਹ ਇੱਕ ਐਸੀ ਚੀਜ਼ ਹੈ ਜਿਸ ਦਾ ਸੇਵਨ ਲਗਭਗ ਹਰ ਰਾਜ ਦੇ ਲੋਕਾਂ ਦੇ ਵੱਲੋਂ ਕੀਤਾ ਜਾਂਦਾ ਹੈ। ਅੱਜ ਪਾਣੀ ਤੋਂ ਬਾਅਦ ਦੁਨੀਆ ਦੇ ਵਿੱਚ ਸਭ ਤੋਂ ਵੱਧ ਪੀਤਾ ਜਾਣ ਵਾਲਾ ਤਰਲ ਪਦਾਰਥ ਚਾਹ ਹੈ। ਇਸ ਸਮੇਂ ਦੁਨੀਆ ਦੇ ਵਿੱਚ ਚਾਹ ਦੀਆਂ ਲਗਭਗ ਪੰਦਰਾਂ ਸੌ ਤੋਂ ਵੱਧ ਕਿਸਮਾਂ ਮੌਜੂਦ ਨੇ। ਚੀਨ ਤੋਂ ਬਾਅਦ ਭਾਰਤ ਦੁਨੀਆ ਦੇ ਵਿੱਚ ਚਾਹ ਦਾ ਸਭ ਤੋਂ ਵੱਡਾ ਉਤਪਾਦਕ ਹੈ। ਚਾਹ ਸਾਡੇ ਦੇਸ਼ ਦੀ ਮੂਲ ਜਿਹੜੀ ਹੈ ਫਸਲ ਨਹੀਂ ਹੈ, ਸਗੋਂ ਅੰਗਰੇਜ਼ਾਂ ਦੀ ਦੇਣ ਹੈ। ਅੱਜ ਜਿਹੜਾ ਚਾਹ ਦਾ ਕੱਪ ਸਾਡੇ ਹੱਥਾਂ 'ਚ ਹੈ ਨਾ, ਇਸ ਨੇ ਜੰਗਲਾਂ ਤੋਂ ਸਾਡੇ ਘਰਾਂ ਤੱਕ ਪਹੁੰਚਣ ਲਈ ਬਹੁਤ ਲੰਮਾ ਸਫ਼ਰ ਤੈਅ ਕੀਤਾ ਹੈ। ਜੇਕਰ ਚਾਹ ਦੇ ਮੂਲ ਜਾਂ ਇਤਿਹਾਸ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਇਹ ਬਾਬਤ ਇਸ ਦੇ ਬਾਬਤ ਜਿਹੜਾ ਵੱਖ-ਵੱਖ ਲੋਕ ਕਥਾਵਾਂ ਵੀ ਪ੍ਰਚਲਿਤ ਨੇ, ਪਰ ਇਹ ਗੱਲ ਪ੍ਰਤੱਖ ਰੂਪ ਦੇ ਵਿੱਚ ਸਪਸ਼ਟ ਹੁੰਦੀ ਹੈ ਕਿ ਚਾਹ ਦੀ ਖੋਜ ਜਿਹੜੀ ਸੀ ਚੀਨ ਦੇ ਵਿੱਚ ਹੋਈ ਸੀ ਤੇ ਚੀਨ ਤੋਂ ਇਹ ਬਾਕੀ ਦੁਨੀਆ ਦੇ ਵਿੱਚ ਪਹੁੰਚੀ। ਇੰਗਲੈਂਡ ਦੇ ਵਿੱਚ ਫਿਰ ਜਿਹੜੇ ਨੇ ਆਪਣੇ ਕੌਫੀ ਹਾਊਸ ਬਣਨ ਲੱਗੇ, ਹੋਰ ਸਾਰਾ ਸਿਲਸਿਲਾ ਚੱਲਿਆ ਵੱਡੇ ਪੱਧਰ ਦੇ ਉੱਤੇ, ਨੁੱਕਰਾਂ ਨੁੱਕਰਾਂ ਜਿਵੇਂ ਬਾਰ ਨੇ, ਤੇ ਇਸੇ ਤਰ੍ਹਾਂ ਜਿਹੜਾ ਚਾਹ ਦੀ ਵੀ ਸ਼ੁਰੂਆਤ ਇੰਗਲੈਂਡ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਹੋਈ। ਫਿਰ ਇੱਕ ਲੋਕ ਕਥਾ ਦੇ ਅਨੁਸਾਰ ਚੀਨ ਦਾ ਇੱਕ ਸਮਾ ਸਮਰਾਟ ਜਿਹੜਾ ਸੀ ਜੰਗਲ ਦੇ ਵਿੱਚ ਪੀਣ ਵਾਸਤੇ ਝਰਨੇ ਦਾ ਪਾਣੀ ਉਬਾਲ ਰਿਹਾ ਸੀ ਤੇ ਅਚਾਨਕ ਕਿਸੇ ਝਾੜੀ ਦੇ ਕੁਝ ਪੱਤੇ ਉਬਲਦੇ ਪਾਣੀ ਦੇ ਵਿੱਚ ਆ ਗਿਰ ਗਏ। ਇਸ ਦੀ ਖੁਸ਼ਬੂ ਤੋਂ ਆਕਰਸ਼ਿਤ ਹੋ ਕੇ ਉਸ ਸਮਰਾਟ ਨੇ ਪੱਤਿਆਂ ਵਾਲਾ ਪਾਣੀ ਪੀਤਾ ਤੇ ਉਸ ਨੂੰ ਇਸ ਦਾ ਸਵਾਦ ਪਸੰਦ ਆ ਗਿਆ। ਤੇ ਜਿਵੇਂ ਕਿ ਅਸੀਂ ਵੀ ਸਮਰ ਟਾਈਮ ਕੁਝ ਨਾ ਕੁਝ ਜਿਹੜੇ ਕੁਝ ਖਾਸ ਫਲਾਵਰ ਨੇ ਉਹ ਲਾਈਦੇ ਆ ਬਕਾਇਦਾ, ਫਿਰ ਉਹਨਾਂ ਨੂੰ ਚਾਹ ਦੇ ਵਿੱਚ ਜਿਹੜਾ ਮਿਲਾਈਦਾ ਹੈ ਤੇ ਪੀਦਾ ਹੈ।
ਉਹਨਾਂ ਦੀ ਵੀ ਚਾਹ ਬਣਦੀ ਹੈ ਜੀ ਫੁੱਲਾਂ ਦੀ ਅਤੇ ਪੱਤੀਆਂ ਦੀ ਬਣਦੀ ਹੈ, ਜ਼ਰੂਰੀ ਨਹੀਂ ਕਿ ਚਾਹ ਪੱਤੀਆਂ ਜਿਹੜੀਆਂ ਉਹਨਾਂ ਦੀ ਬਣਨੀ ਹੈ। ਉਸਨੇ ਪੂਰੇ ਦੇਸ਼ ਦੇ ਵਿੱਚ ਇਸ ਦੇ ਬੂਟੇ ਲਗਵਾ ਦਿੱਤੇ। ਇਹ ਦੁਨੀਆ ਦੀ ਪਹਿਲੀ ਹਰੀ ਜਿਹੜੀ ਚਾਹ ਸੀ, ਜਿਹਨੂੰ ਅੱਜ ਗਰੀਨ ਟੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਇੱਕ ਹੋਰ ਲੋਕ ਕਥਾ ਅਨੁਸਾਰ ਕਿਸੇ ਬੋਧੀ ਭਿਕਸ਼ੂ ਨੇ ਲੰਮਾ ਸਮਾਂ ਜਾਗ ਕੇ ਤਪੱਸਿਆ ਕਰਨ ਦਾ ਅਹਿਦ ਕੀਤਾ, ਪਰ ਕੁਝ ਸਮੇਂ ਬਾਅਦ ਹੀ ਨੀਂਦ ਦੇ ਕਾਰਨ ਉਸਦੀਆਂ ਅੱਖਾਂ ਬੰਦ ਹੋਣ ਲੱਗ ਗਈਆਂ। ਤਾਂ ਉਸਨੇ ਗੁੱਸੇ ਦੇ ਵਿੱਚ ਚਾਕੂ ਦੇ ਨਾਲ ਆਪਣੀਆਂ ਪਲਕਾਂ ਹੀ ਕਹਿੰਦੇ ਕੱਟ ਕੇ ਸੁੱਟ ਦਿੱਤੀਆਂ। ਜਿਸ ਥਾਂ ਪਲਕਾਂ ਸੁੱਟੀਆਂ ਗਈਆਂ, ਉਸੇ ਥਾਂ ਕਹਿੰਦੇ ਚਾਹ ਦੇ ਬੂਟੇ ਉੱਗ ਪਏ। ਚਲੋ ਇਹ ਤਾਂ ਮਿਥਿਹਾਸ ਹੋ ਸਕਦਾ ਹੈ, ਜਿਨ੍ਹਾਂ ਦੇ ਸੇਵਨ ਦੇ ਨਾਲ ਨੀਂਦ ਦੂਰ ਹੋ ਜਾਂਦੀ ਹੈ। ਇਹ ਜਿਹੜੀ ਕਹਾਣੀ ਸੁਣਾਉਂਦੇ ਨੇ। ਪਰ ਜਦੋਂ ਗੁਲਾਮੀ ਦੀ ਗੱਲ ਆਉਂਦੀ ਹੈ, ਲੋਕਾਂ ਨੂੰ ਵੱਧ ਤੋਂ ਵੱਧ ਕਾਰਪੋਰੇਟ ਢਾਂਚੇ ਦੀ ਗੱਲ ਆਉਂਦੀ ਹੈ, ਕੌਫੀ ਬ੍ਰੇਕ ਜਿਹੜਾ, ਟੀ ਬ੍ਰੇਕ ਜਿਹੜਾ ਸ਼ੁਰੂ ਹੋਇਆ ਸੀ, ਉਹ ਕਿਤੇ ਨਾ ਕਿਤੇ ਇਸੇ ਕਰਕੇ ਦੁਨੀਆ ਦੇ ਵਿੱਚ ਲਿਆਂਦਾ ਗਿਆ ਸੀ ਕਿ ਲੋਕ ਜਿਹੜੇ ਨੇ ਉਹ ਟਾਈਟਨੈਸ ਨਾ ਫੀਲ ਕਰਨ, ਵੱਧ ਤੋਂ ਵੱਧ ਉਹ ਜਿਹੜਾ ਹੈ ਆਪਣਾ ਕੰਮ ਲਿਆ ਜਾ ਸਕੇ ਉਹਨਾਂ ਤੋਂ ਅਤੇ ਐਕਟਿਵ ਰਹਿਣ। ਇਸੇ ਕਰਕੇ ਕੌਫੀ ਬ੍ਰੇਕ ਜਿਹੜਾ ਦਿੱਤਾ ਜਾਂਦਾ ਸੀ ਉਹਨਾਂ ਨੂੰ, ਕੁਝ ਚੀਜ਼ਾਂ ਜਿਹੜੀਆਂ ਐਨਰਜੀ ਡਰਿੰਕ ਕਹਿ ਲਓ ਉਸ ਸਮੇਂ ਦੇ, ਇਹ ਕਹਿ ਸਕਦੇ ਹਾਂ। ਅੱਜ ਕੱਲ੍ਹ ਤਾਂ ਹੋਰ ਸਾਰੀਆਂ ਚੀਜ਼ਾਂ ਆ ਗਈਆਂ, ਪਰ ਉਸ ਸਮੇਂ ਦੇ ਵਿੱਚ ਜਿਹੜਾ ਲੇਬਰ ਵਰਕ ਸੀਗਾ ਜਾਂ ਹਾਰਡ ਵਰਕ ਜਿਹੜੇ ਲੋਕ ਕਰਦੇ ਸਨ, ਹੱਥੀਂ ਮਸਲ ਪਾਵਰ ਦੀ ਜ਼ਰੂਰਤ ਸੀ, ਅਤੇ ਉਹਨਾਂ ਤੋਂ ਲੰਬੀਆਂ ਸ਼ਿਫਟਾਂ ਜਾਂ ਲੰਮੇ ਤੌਰ ਦੇ ਉੱਤੇ ਕੰਮ ਕਰਾਉਣ ਦੇ ਲਈ ਉਹਨਾਂ ਨੂੰ ਟੀ ਬ੍ਰੇਕ ਜਾਂ ਕੌਫੀ ਬ੍ਰੇਕ ਦਿੱਤਾ ਜਾਂਦਾ ਸੀ ਅਤੇ ਉਹਦੇ ਨਾਲ ਉਹਨਾਂ ਦੇ ਵਿੱਚ ਜਿਹੜਾ ਇੱਕ ਚੁਸਤੀ ਫੁਰਤੀ ਫਿਰ ਤੋਂ ਆ ਜਾਂਦੀ ਸੀ। ਅਸਲ ਦੇ ਵਿੱਚ ਇਹ ਸੀ ਪਿੱਛੇ ਕਾਰਨ ਜਿਹੜਾ ਚਾਹ ਦਾ ਅਤੇ ਟੀ ਆਪਣੀ ਕੌਫੀ ਦਾ ਲਿਆਉਣ ਦਾ। ਇਹਦੇ ਵਿੱਚ ਨਹੀਂ ਮੌਜੂਦ ਉਹ ਗੱਲ, ਮੈਂ ਪਹਿਲਾਂ ਵੀ ਕਿਤੇ ਪੜ੍ਹਿਆ ਸੀ ਇਹ, ਇਸ ਕਰਕੇ ਇਹ ਜਿਹੜੀ ਚੀਜ਼ ਲਿਆਂਦੀ ਗਈ ਸੀ। ਪਰ ਕੁਝ ਸਮੇਂ ਬਾਅਦ ਹੀ ਜਿਹੜਾ ਦੱਸਦੇ ਨੇ ਕਿ ਉਹਨੇ ਪਲਕਾਂ ਵੱਢ ਕੇ ਰੱਖ ਦਿੱਤੀਆਂ ਅਤੇ ਉੱਥੇ ਚਾਹ ਪੱਤੀ ਉੱਗੀ, ਜਾਣੀ ਕਿ ਉਹ ਪੱਤੀਆਂ ਉੱਗ ਆ ਗਈਆਂ ਅਤੇ ਉਹ ਬੂਟੇ ਉੱਗ ਗਏ, ਜਿਨ੍ਹਾਂ ਦੇ ਸੇਵਨ ਦੇ ਨਾਲ ਕਹਿੰਦੇ ਨੀਂਦ ਦੂਰ ਹੋ ਜਾਂਦੀ ਹੈ। ਬੇਸ਼ੱਕ ਚਾਹ ਦੀ ਖੋਜ ਚੀਨ ਦੇ ਵਿੱਚ ਹੋਈ ਹੈ, ਪਰ ਦੁਨੀਆ ਭਰ ਦੇ ਵਿੱਚ ਇਸ ਨੂੰ ਅੰਗਰੇਜ਼ਾਂ ਨੇ ਪਹੁੰਚਾਇਆ। ਮੰਨਿਆ ਜਾਂਦਾ ਹੈ ਕਿ ਸੋਲਾਂ ਸੌ ਬਾਹਠ ਦੇ ਵਿੱਚ ਬ੍ਰਿਟੇਨ ਦੇ ਰਾਜਕੁਮਾਰ ਚਾਰਲਸ ਜਿਹੜਾ ਦੂਸਰਾ ਸੀ, ਉਹਦਾ ਵਿਆਹ ਪੁਰਤਗਾਲ ਦੀ ਰਾਜਕੁਮਾਰੀ ਕੈਥਰੀਨ ਦੇ ਨਾਲ ਹੁੰਦਾ ਹੈ ਅਤੇ ਕੈਥਰੀਨ ਆਪਣੇ ਨਾਲ ਚਾਹ ਦੀਆਂ ਪੱਤੀਆਂ ਲੈ ਕੇ ਆਈ। ਉਸ ਸਮੇਂ ਤੱਕ ਅੰਗਰੇਜ਼ਾਂ ਨੇ ਚਾਹ ਦਾ ਸਵਾਦ ਨਹੀਂ ਸੀ ਚੱਖਿਆ। ਰਾਜਕੁਮਾਰੀ ਕੈਥਰੀਨ ਨੇ ਮਹਿਲ ਦੇ ਸਾਰੇ ਲੋਕਾਂ ਨੂੰ ਆਪਣੇ ਹੱਥੀਂ ਚਾਹ ਬਣਾ ਕੇ ਪਿਆਈ ਅਤੇ ਉਹਨਾਂ ਦੇ ਮੂੰਹ ਦੇ ਮੂੰਹ ਨੂੰ ਜਿਹੜਾ ਚਾਹ ਦੀਆਂ ਅਜਿਹੀਆਂ ਚੁਸਕੀਆਂ ਲੱਗੀਆਂ ਕਿ ਰਾਜਕੁਮਾਰ ਨੇ ਈਸਟ ਇੰਡੀਆ ਕੰਪਨੀ ਨੂੰ ਚਾਹ ਦਾ ਕਾਰੋਬਾਰ ਸ਼ੁਰੂ ਕਰਨ ਦੀ ਤਾਕੀਦ ਕਰ ਦਿੱਤੀ।
ਈਸਟ ਇੰਡੀਆ ਕੰਪਨੀ ਰਾਹੀਂ ਅੰਗਰੇਜ਼ਾਂ ਨੇ ਚਾਹ ਨੂੰ ਅੱਧੀ ਦੁਨੀਆ ਤੱਕ ਪਹੁੰਚਾ ਦਿੱਤਾ, ਜਿਨ੍ਹਾਂ ਦੇ ਵਿੱਚ ਭਾਰਤ ਵੀ ਸ਼ਾਮਲ ਸੀ। ਇਹ ਵੀ ਮੰਨਿਆ ਜਾਂਦਾ ਹੈ ਕਿ ਚੀਨ ਦੇ ਵਿੱਚ ਕਿਸੇ ਅੰਗਰੇਜ਼ ਵਪਾਰੀ ਦੇ ਵੱਲੋਂ ਚਾਹ ਪੀਤੀ ਗਈ, ਜਿਸ ਦੇ ਸਵਾਦ ਤੋਂ ਪ੍ਰਭਾਵਿਤ ਹੋ ਕੇ ਉਸਨੇ ਈਸਟ ਇੰਡੀਆ ਕੰਪਨੀ ਦੇ ਰਾਹੀਂ ਇਸ ਨੂੰ ਬ੍ਰਿਟੇਨ ਦੇ ਵਿੱਚ ਆਯਾਤ ਕੀਤਾ। ਅਠਾਰਾਂ ਸੌ ਤੇਈ ਦੇ ਵਿੱਚ ਅੰਗਰੇਜ਼ਾਂ ਦੇ ਵੱਲੋਂ ਹੀ ਪਹਿਲੀ ਵਾਰ ਅਸਾਮ ਅਤੇ ਦਾਰਜੀਲਿੰਗ ਵਿੱਚ ਚਾਹ ਦੇ ਬੂਟੇ ਲਾਏ ਗਏ। ਕੁਝ ਇਤਿਹਾਸਕਾਰਾਂ ਦੇ ਅਨੁਸਾਰ ਅਸਾਮ ਦੇ ਜੰਗਲਾਂ ਦੇ ਵਿੱਚ ਚਾਹ ਦੀਆਂ ਝਾੜੀਆਂ ਪਹਿਲਾਂ ਹੀ ਉੱਗੀਆਂ ਹੋਈਆਂ ਸਨ, ਜਿਨ੍ਹਾਂ ਨੂੰ ਅੰਗਰੇਜ਼ ਅਫਸਰ ਰੋਬਰਟ ਬਰੂਸ ਨੇ ਖੋਜਿਆ ਸੀ। ਇਸ ਤੋਂ ਬਾਅਦ ਭਾਰਤ ਦੇ ਵਿੱਚ ਵੀ ਚਾਹ ਦਾ ਵਪਾਰ ਸ਼ੁਰੂ ਹੋ ਗਿਆ। ਭਾਰਤੀ ਲੋਕ ਚਾਹ ਦੇ ਐਸੇ ਦੀਵਾਨੇ ਹੋਏ ਕਿ ਅੱਜ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੇ ਵਿੱਚੋਂ ਚੰਦ ਕੁ ਲੋਕਾਂ ਨੂੰ ਛੱਡ ਕੇ ਸ਼ਾਇਦ ਹੀ ਕੋਈ ਐਸਾ ਵਿਅਕਤੀ ਹੋਵੇਗਾ ਜੋ ਚਾਹ ਨਾ ਪੀਂਦਾ ਹੋਵੇ। ਚਾਹ ਦੇ ਬਾਰੇ ਇੱਕ ਭਾਰਤੀ ਲੋਕ ਕਥਾ ਦੇ ਅਨੁਸਾਰ ਪੁਰਾਤਨ ਯੁੱਗ ਦੇ ਵਿੱਚ ਕਿਸੇ ਰਿਸ਼ੀ ਦੇ ਵੱਲੋਂ ਆਯੁਰਵੈਦਿਕ ਤੌਰ ਦੇ ਉੱਤੇ ਕਿਸੇ ਬੂਟੇ ਦੇ ਪੱਤਿਆਂ ਨੂੰ ਅਦਰਕ, ਕਾਲੀ ਮਿਰਚ, ਲੌਂਗ ਲਾਚੀ ਦੇ ਨਾਲ ਪਾਣੀ ਦੇ ਵਿੱਚ ਉਬਾਲ ਕੇ ਕਿਸੇ ਰੋਗ ਦੀ ਅਸ਼ੁੱਧੀ ਤਿਆਰ ਕੀਤੀ ਗਈ ਸੀ, ਜੋ ਬਾਅਦ ਦੇ ਵਿੱਚ ਚਾਹ ਦੇ ਰੂਪ ਦੇ ਵਿੱਚ ਪ੍ਰਚਲਿਤ ਹੋਈ। ਵੈਸੇ ਦੇਖਿਆ ਜਾਵੇ ਤਾਂ ਹੁਣ ਅੱਜ ਕੱਲ੍ਹ ਤਾਂ ਥੈਰਾਪੀਆਂ ਆ ਗਈਆਂ, ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਕੁਝ ਸਮੈਲ ਕਹਿ ਲਓ, ਫੁੱਲਾਂ ਦੀਆਂ, ਬੂਟਿਆਂ ਦੀਆਂ, ਕੁਝ ਦਰੱਖਤ ਨੇ, ਉਹਨਾਂ ਦੇ ਪੱਤੇ ਯੂਜ਼ ਕੀਤੇ ਜਾ ਸਕਦੇ ਆ ਅਤੇ ਉਹ ਉਹਨਾਂ ਨੂੰ ਤੁਹਾਨੂੰ ਜਿਹੜਾ ਉਹ ਰਿਲੈਕਸ ਫੀਲ ਕਰਾਉਂਦੇ ਆ ਅਤੇ ਜਦੋਂ ਤੁਸੀਂ ਉਹਦੀ ਸਮੈਲ ਲੈਂਦੇ ਆ, ਪਰਫਿਊਮ ਹੈ ਜਾਂ ਹੋਰ ਸਾਰੀਆਂ ਚੀਜ਼ਾਂ ਨੇ, ਅਤੇ ਉਹ ਵੀ ਜਿਹੜਾ ਪ੍ਰਭਾਵ ਪੈਂਦਾ ਜੇ ਦੇਖਿਆ ਜਾਵੇ ਨੈਚੁਰਲ ਤੌਰ ਉੱਤੇ ਥੈਰਾਪੀ ਕਹਿ ਸਕਦੇ ਹਾਂ। ਪਹਿਲਾਂ ਪਹਿਲ ਕੇਵਲ ਚਾਹ ਦੇ ਤਾਜ਼ਾ ਪੱਤੇ ਪਾਣੀ ਦੇ ਵਿੱਚ ਉਬਾਲ ਕੇ ਹਰੀ ਚਾਹ ਤਿਆਰ ਕੀਤੀ ਜਾਂਦੀ ਸੀ, ਪਰ ਹੌਲੀ ਹੌਲੀ ਚਾਹ ਦੇ ਪੱਤਿਆਂ ਨੂੰ ਇੱਕ ਖਾਸ ਤਰੀਕੇ ਦੇ ਨਾਲ ਸਟੋਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਤਾਂ ਕਿ ਉਹਨਾਂ ਦੀ ਉਮਰ ਲੰਬੀ ਕੀਤੀ ਜਾ ਸਕੇ, ਜਿਸ ਤੋਂ ਕਾਲੀ ਚਾਹ ਹੋਂਦ ਦੇ ਵਿੱਚ ਆ ਗਈ। ਸਮਾਂ ਪਾ ਕੇ ਇਸ ਦੇ ਵਿੱਚ ਮਸਾਲਿਆਂ ਦੀ ਵਰਤੋਂ ਸ਼ੁਰੂ ਹੋ ਗਈ, ਫਿਰ ਦੁੱਧ ਦੀ ਵਰਤੋਂ ਵੀ ਹੋਣ ਲੱਗ ਪਈ। ਜਿੱਥੇ ਭਾਰਤ ਦੀ ਕਾਲੀ ਚਾਹ ਦੁਨੀਆ ਭਰ ਦੇ ਵਿੱਚ ਮਕਬੂਲ ਹੈ, ਉੱਥੇ ਹੀ ਚੀਨ ਦੀ ਹਰੀ ਚਾਹ ਹਾਲੇ ਵੀ ਵਿਸ਼ਵ ਪ੍ਰਸਿੱਧ ਮੰਨੀ ਜਾਂਦੀ ਹੈ। ਜੈਪਨੀਜ਼ ਲੋਕ ਜਿਹੜੇ ਨੇ ਉਹਨਾਂ ਨੇ ਤਾਂ ਚਾਹ ਪੀਣ ਦੇ ਲਈ ਉਹ ਜਿਹੜਾ ਵੱਖਰਾ ਹੀ ਇੱਕ ਕਹਿ ਸਕਦੇ ਹਾਂ ਕਿ ਹੱਟ ਜਿਹੀ ਪਾਈ ਹੋਈ ਹੈ। ਬੜੇ ਮਾਣ ਸਤਿਕਾਰ ਦੇ ਨਾਲ ਉਹ ਚਾਹ ਬਣਾਉਂਦੇ ਨੇ, ਉਹਨਾਂ ਦਾ ਸਟਾਈਲ ਹੀ ਵੱਖਰਾ ਹੈ ਅਤੇ ਉਹ ਫਿਰ ਜਿਹੜਾ ਸਰਵ ਕਰਦੇ ਨੇ ਉਹ ਵੀ ਬੜਾ ਮਾਣ ਸਤਿਕਾਰ ਦੇ ਨਾਲ ਜਿਹੜਾ ਪੀਣ ਵਾਲਾ ਹੈ ਉਹ ਵੀ ਪੂਰਾ ਉਸਨੂੰ ਇੰਜੋਏ ਕਰਦਾ ਹੈ, ਛੋਟੇ ਛੋਟੇ ਕੱਪਾਂ ਦੇ ਵਿੱਚ ਹੀ ਹੈ, ਪਰ ਇੱਕ ਵੱਖਰਾ ਹੀ ਇੱਕ ਟੈਲੈਂਟ ਆ ਉਹਨਾਂ ਲੋਕਾਂ ਦਾ। ਪੁਰਾਤਨ ਵੇਲਿਆਂ ਦੇ ਵਿੱਚ ਚਾਹ ਦੀ ਕੀਮਤ ਅਤੇ ਅਹਿਮੀਅਤ ਦਾ ਅੰਦਾਜ਼ਾ ਇਸ ਗੱਲੋਂ ਵੀ ਲਗਾਇਆ ਜਾ ਸਕਦਾ ਹੈ ਕਿ ਇੱਕ ਚੀਨੀ ਬਾਦਸ਼ਾਹ ਦੇ ਵੱਲੋਂ ਚਾਹ 'ਤੇ ਭਾਰੀ ਟੈਕਸ ਲਗਾਇਆ ਗਿਆ, ਜਿਸ ਦੇ ਕਾਰਨ ਚਾਹ ਦੀ ਤਸਕਰੀ ਹੋਣ ਲੱਗ ਪਈ ਸੀ।
ਮੌਜੂਦਾ ਸਮੇਂ ਸਾਡੇ ਦੇਸ਼ ਦੇ ਵਿੱਚ ਅਸਾਮ, ਦਾਰਜੀਲਿੰਗ, ਮੁਨਾਰ, ਊਟੀ ਆਦਿ ਕਈ ਥਾਵਾਂ ਦੇ ਉੱਤੇ ਚਾਹ ਦੇ ਵੱਡੇ ਵੱਡੇ ਬਾਗ ਨੇ। ਉੱਥੇ ਵੱਡੀਆਂ ਕੰਪਨੀਆਂ ਦੇ ਕਾਰਖਾਨੇ ਵੀ ਲੱਗੇ ਹੋਏ ਨੇ, ਜਿੱਥੇ ਸੌ ਰੁਪਏ ਤੋਂ ਲੈ ਕੇ ਇੱਕ ਲੱਖ ਰੁਪਏ ਕਿੱਲੋ ਤੱਕ ਚਾਹ ਦਾ ਉਤਪਾਦਨ ਕੀਤਾ ਜਾਂਦਾ ਹੈ। ਚੀਨ ਦੇ ਵਿੱਚ ਤਾਂ ਚਾਹ ਦੀ ਇੱਕ ਅਜਿਹੀ ਕਿਸਮ ਵੀ ਪਾਈ ਜਾਂਦੀ ਹੈ ਜਿਸ ਦੀ ਕੀਮਤ ਕਰੋੜਾਂ ਦੇ ਵਿੱਚ ਤੈਅ ਕੀਤੀ ਜਾਂਦੀ ਹੈ। ਮੈਨੂੰ ਇੱਕ ਵਾਰ ਦਾਰਜੀਲਿੰਗ ਜਾਣ ਦਾ ਮੌਕਾ ਮਿਲਿਆ ਤਾਂ ਉੱਥੇ ਇੱਕ ਵੱਡੀ ਜਿਹੜੀ ਚਾਹ ਦੀ ਫੈਕਟਰੀ ਦੇ ਇੱਕ ਕਰਮਚਾਰੀ ਨੇ ਮੈਨੂੰ ਦੱਸਿਆ ਕਿ ਇੱਥੇ ਪੈਦਾ ਹੁੰਦੀ ਅਸਲੀ ਪੱਤੀਆਂ ਦੀ ਚਾਹ ਜਿਹੜੀ ਹੈ ਪ੍ਰੋਸੈਸ ਕਰਕੇ ਵਿਦੇਸ਼ਾਂ ਦੇ ਵਿੱਚ ਨਿਰਯਾਤ ਕਰ ਦਿੱਤੀ ਜਾਂਦੀ ਹੈ, ਜਦੋਂ ਕਿ ਪਿੱਛੇ ਬਚੇ ਚੂਰੇ ਨੂੰ ਨਾਮੀ ਕੰਪਨੀਆਂ ਦੇ ਪੈਕਟਾਂ ਦੇ ਵਿੱਚ ਬੰਦ ਕਰਕੇ ਸਾਡੇ ਦੇਸ਼ ਦੇ ਵਿੱਚ ਵੇਚਿਆ ਜਾਂਦਾ ਹੈ। ਪ੍ਰੋਫੈਸਰ ਹਰਪਾਲ ਸਿੰਘ ਪੰਨੂ ਜੀ ਆਪਣੇ ਇੱਕ ਲੇਖ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਪ੍ਰੋਫੈਸਰ ਪੂਰਨ ਸਿੰਘ ਦਾ ਇੱਕ ਸ ਜਾਪਾਨੀ ਫਿਲਾਸਫਰ ਦੋਸਤ ਕਾਕੂਜ਼ੋ ਓਕਾਕੁਰਾ ਚਾਹ ਦਾ ਇੰਨਾ ਦੀਵਾਨਾ ਸੀ ਕਿ ਉਸਨੇ ਚਾਹ 'ਤੇ ਇੱਕ ਪੂਰੀ ਕਿਤਾਬ ਹੀ ਲਿਖ ਦਿੱਤੀ ਸੀ। ਪ੍ਰੋਫੈਸਰ ਪੂਰਨ ਸਿੰਘ ਅਕਸਰ ਬਾਹਰੀ ਇਸ਼ਨਾਨ ਦੇ ਨਾਲੋਂ ਪਹਿਲਾਂ ਅੰਦਰਲਾ ਇਸ਼ਨਾਨ ਕਰਨ ਦੀ ਤਾਕੀਦ ਕਰਦੇ ਹੁੰਦੇ ਸੀ ਤੇ ਬਹੁਤੇ ਲੋਕ ਉਹਨਾਂ ਦੀ ਇਸ ਰਮਜ਼ ਨੂੰ ਸਮਝ ਹੀ ਨਹੀਂ ਸੀ ਪਾਉਂਦੇ। ਦਰਅਸਲ ਉਹ ਚਾਹ ਪੀਣ ਨੂੰ ਅੰਦਰਲਾ ਇਸ਼ਨਾਨ ਕਰਨਾ ਕਿਹਾ ਕਰਦੇ ਸੀ। ਸਰਦੀਆਂ ਦੇ ਵਿੱਚ ਗਰਮਾ ਗਰਮ ਚਾਹ ਦੇ ਕੱਪ ਦਾ ਵੱਖਰਾ ਹੀ ਆਨੰਦ ਹੁੰਦਾ ਹੈ ਤੇ ਹੁਣ ਤੁਸੀਂ ਵੀ ਚਾਹ ਧਾਰ ਹੀ ਲਓ ਭਾਈ। ਲਓ ਜੀ ਦੋਸਤੋ, ਇਹ ਸੀ ਜੀ ਚਾਹ ਦਾ ਗੱਲਬਾਤ। ਆਓ ਚਾਹ ਪੀਂਦੇ ਹਾਂ ਤੇ ਹੁਣ ਚਾਹ ਉਮੀਦ ਕਰਦੇ ਹਾਂ, ਮੈਂ ਤਾਂ ਕੱਪ ਚੱਕ ਲਿਆ, ਤੁਸੀਂ ਵੀ ਚੱਕ ਲਓ ਜੀ।